ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਬਰਾਨੀ ਚੀਜ਼ ਚੱਪਣੀ ਬਾਰੇ ਜਾਣਕਾਰੀ ਦੇਣ ਜਾ ਰਿਹਾ ਇੱਕ ਚੱਪਣੀ ਹੁੰਦੀ ਆ ਜਿਹੜੀ ਗੋਡੇ ਦੇ ਉੱਪਰ ਹੁੰਦੀ ਆ ਗੋਲ ਗੋਲ ਉਹਨੂੰ ਚੱਪਣੀ ਕਹਿੰਦੇ ਨੇ ਪਰ ਜਿਹੜੀ ਚੱਪਣੀ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਉਹ ਚੱਪਣੀ ਮਿੱਟੀ ਦੇ ਭਾਂਡੇ ਜਿਹੜੇ ਬਣੇ ਹੁੰਦੇ ਕੀ ਉਹਨਾਂ ਦੇ ਮੂੰਹ ਹੁੰਦੇ ਦੀ ਉਹਨਾਂ ਨੂੰ ਢੱਕਣ ਵਾਸਤੇ ਮਿੱਟੀ ਦੀ ਇੱਕ ਚੱਪਣੀ ਬਣੀ ਹੁੰਦੀ ਸੀ ਉਹਦੇ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਨਾ ਜੀ ਚਲੋ ਫਿਰ ਦਿਖਾਉਣਾ ਤੁਹਾਨੂੰ ਉਹ ਚੱਪਣੀ ਤੇ ਦੰਣਾ ਉਹਦੇ ਬਾਰੇ ਜਾਣਕਾਰੀ ਸੋ ਇਹ ਹੁੰਦੀ ਹੈ ਜੀ ਚੱਪਣੀ ਚੱਪੜੀ ਦਾ ਮੁੱਖ ਕੰਮ ਤਾਂ ਕਿਸੇ ਭਾਂਡੇ ਨੂੰ ਢਕਣ ਦਾ ਹੈ ਪਰ ਮੁੰਡੇ ਕੁੜੀ ਦੇ ਵਿਆਹ ਸਮੇਂ ਚੱਪੜੀਆਂ ਭੰਨਣ ਦੀ ਇੱਕ ਰਸਮ ਇਹਨਾਂ ਮਿੱਟੀ ਦੀਆਂ ਬਣੀਆਂ ਚੱਪੜੀਆਂ ਨਾਲ ਕੀਤੀ ਜਾਂਦੀ ਸੀ ਹੁਣ ਵੀ ਇਹ ਰਸਮ ਕਿਤੇ ਕਿਤੇ ਕੀਤੀ ਜਾਂਦੀ ਆ ਪਹਿਲਾਂ ਘਰ ਕੱਚੇ ਹੁੰਦੇ ਸੀ ਮੁੰਡੇ ਦੇ ਵਿਆਹ ਸਮੇਂ ਮੁੰਡੇ ਦੀ ਕੱਚੇ ਬਿਹੜੇ ਵਿੱਚ ਲੱਕੜੀ ਦੀ ਚੱਕੀ ਤੇ ਬਿਠਾ ਕੇ ਨਹਾਈ ਕੀਤੀ ਜਾਂਦੀ ਸੀ। 8-10 ਚੱਪਣੀਆਂ ਲਈਆਂ ਜਾਂਦੀਆਂ ਦੀ 4-5 ਚੱਪਣੀਆਂ ਵਿੱਚ ਥੋੜਾ-ਥੋੜਾ ਗੁੜ ਤੇ ਚੌਲ ਪਾਏ ਜਾਂਦੇ ਸੀ। ਵਿੱਚ ਥੋੜੀ ਪਾਨ ਰੱਖੀ ਜਾਂਦੀ ਦੀ ਬਾਕੀ ਦੀ ਚਾਰ ਪੰਜ ਜੱਪਣੀਆਂ ਨਾਲ ਇਹਨਾਂ ਨੂੰ ਤਾਕਤ ਦਿੱਤਾ ਜਾਂਦਾ ਸੀ ਨਹੀਂ ਤੋਈ ਮਗਰੋਂ ਇਹਨਾਂ ਚੱਪਣੀਆਂ ਨੂੰ ਚੱਕੀ ਦੇ ਕੋਲ ਗਿੱਲੀ ਥਾਂ ਉੱਪਰ ਥੋੜੀ ਥੋੜੀ ਦੂਰੀ ਤੇ ਰੱਖ ਕੇ ਥੋੜੀ ਥੋੜੀ ਦੂਰੀ ਤੇ ਰੱਖ ਦਿੰਦੇ ਸੀ ਫਿਰ ਮੁੰਡੇ ਦਾ ਮਾਮਾ ਮੁੰਡੇ ਨੂੰ ਗੋਦੀ ਚੁੱਕ ਕੇ ਇਹਨਾਂ ਚੱਪਣੀਆਂ ਤੇ ਪੈਰ ਰੱਖਦਾ ਹੋਇਆ ਧੰਨ ਦਾ ਹੋਇਆ ਘਰ ਅੰਦਰ ਲੈ ਆਉਂਦਾ ਸੀ ਇਸ ਤਰ੍ਹਾਂ ਇਹ ਰਸਮ ਇੱਕ ਤਰ੍ਹਾਂ ਦੀ ਮੁੰਡੇ ਦੇ ਮਾਮੇ ਨੂੰ ਗਿੱਲੀ ਮਿੱਟੀ ਤੋਂ ਉਤਰਕ ਕੇ ਡੇਗੜ ਤੋਂ ਬਚਾਉਣ ਲਈ ਕੀਤੀ ਜਾਂਦੀ ਸੀ ਇਹ ਹੈ ਚੱਪਣੀਆਂ ਭੰਨਣ ਦੀ ਰਸਮ ਲੜਕੀ ਦੇ ਵਿਆਹ ਸਮੇਂ ਵੀ ਇਹ ਰਸਮ ਲੜਕੀ ਦੇ ਮਾਮੇ ਵੱਲੋਂ ਕੀਤੀ ਜਾਂਦੀ ਸੀ। ਕਈ ਇਲਾਕਿਆਂ ਵਿੱਚ ਇਹ ਰਸਮ ਠੂਠੀਆਂ ਨਾਲ ਕੀਤੀ ਜਾਂਦੀ ਹੈ। ਕਈ ਇਲਾਕਿਆਂ ਵਿੱਚ ਮਾਮਾ ਮੁੰਡੇ ਕੁੜੀ ਨੂੰ ਚੱਕੀ ਤੋਂ ਉਤਾਰਦਾ ਹੈ। ਫਿਰ ਮੁੰਡਾ ਕੁੜੀ ਆਪ ਚਪੜੀਆਂ ਤੇ ਪੈਰ ਰੱਖਦੀ ਹੋਈ ਘਰ ਅੰਦਰ ਜਾਂਦੀ ਹੈ। ਹੁਣ ਬਹੁਤੇ ਘਰਾਂ ਵਿੱਚ ਪੱਕੇ ਗੁਸਲਖਾਨੇ ਹਨ ਨਾਈ ਧੋਈ ਗੁਸਲਖਾਨਿਆਂ ਵਿੱਚ ਕੀਤੀ ਜਾਂਦੀ ਆ ਪਰ ਫਿਰ ਵੀ ਚੱਪਣੀਆਂ ਭੰਨਣ ਦੀ ਰਸਮ ਅਜੇ ਕਿਤੇ ਕਿਤੇ ਦਿਖਾਈ ਦੇ ਜਾਂਦੀ ਆ ਸੋ ਇਹਦੀ ਚੱਪਣੀਆਂ ਬਾਬਤ ਰਸਮ ਜੋ ਪੁਰਾਣੇ ਵੇੜਿਆਂ ਵਿੱਚ ਕੀਤੀ ਜਾਂਦੀ ਦੀ ਅੱਜਕੱਲ ਵੀ ਕਿਤੇ-ਕਿਤੇ ਦੇਖਣ ਨੂੰ ਮਿਲਦੀ ਹੈ ਪਰ ਇਹਨਾਂ ਚੱਪੜੀਆਂ ਦੀ ਵਰਤੋਂ ਜ਼ਿਆਦਾਤਰ ਜਿਹੜੇ ਮਿੱਟੀ ਦੇ ਬਰਤਨ ਹੁੰਦੇ ਵੀ ਉਹਨਾਂ ਦੇ ਮੂੰਹ ਟਕਣ ਵਾਸਤੇ ਕੀਤੀ ਜਾਂਦੀ ਦੀ ਤਾਂ ਕੋਈ ਜਾਨਵਰ ਜਾਂ ਕਿਹੜਾ ਮਕੌੜਾ ਉਸ ਮਿੱਟੀ ਦੇ ਬਰਤਨ ਵਿੱਚ ਨਾ ਬੜੇ ਇਸ ਲਈ ਇਨੂੰ ਇਹ ਚੱਪਣੀ ਦੇ ਨਾਲ ਟੱਗ ਲਿਆ ਜਾਂਦਾ ਸੀ ਇੱਕ ਮੁਹਾਵਰਾ ਵੀ ਬਣਿਆ ਆ ਕਹਾਵਤ ਕਿ ਚੱਪਣੀ ਵਿੱਚ ਨੱਕ ਡੋਬ ਕੇ ਮਰਨਾ ਸੋ ਜਿਹੜੀਆਂ ਹੈ ਚੱਪਣੀਆਂ ਹੁੰਦੀਆਂ ਵੀ ਇਹ ਪਿੰਡ ਦੇ ਪਰਜਾ ਬਦ ਲੋਕ ਜਿਨ੍ਹਾਂ ਨੂੰ কুমਹਾਰ ਵੀ ਕਿਹਾ ਜਾਂਦਾ ਏ ਉਹ ਆਵੇ ਵਿੱਚ ਚਪਕਾ ਕੇ ਬਣਾਉਂਦੇ ਹੁੰਦੇ ਸੀ ਪਹਿਲਾਂ ਇਹਨੂੰ ਚੱਕ ਤੇ ਤਿਆਰ ਕੀਤਾ ਜਾਂਦਾ ਸੀ ਫਿਰ ਵਾਲ ਵਿੱਚ ਸੁੱਕੇ ਤੇ ਚੱਕ ਤੋਂ ਲਾ ਕੇ ਤਾਂ ਪਰਖ ਦਿੱਤਾ ਜਾਂਦਾ ਸੀ ਤੇ ਫੇਰ ਉਹਨੂੰ ਜੇ ਸੁੱਕ ਜਾਂਦੀ ਸੀ ਫੇਰ ਇਹਨੂੰ ਆਬਿਆਂ ਦੇ ਵਿੱਚ ਪਕਾਇਆ ਜਾਂਦਾ ਸੀ ਉਹ ਦੇਖੋ ਜੀ ਕਿੰਨੀ ਵਧੀਆ ਇਹ ਬਣਾਈ ਹੋਈ ਆ ਖੂਸੂਰਤ ਲੱਗਦੀ ਆ ਦੇਖਣ ਨੂੰ ਵੀ ਲੜਾਈ ਵੀ ਦੇਖੋ ਬਹੁਤ ਵਧੀਆ ਪੀਵੀ ਆ ਅੱਜ ਕੱਲ ਦੀ ਵੀਡੀਓ ਨੂੰ ਇਹਦਾ ਨਾਂ ਤਾਂ ਦੂਰ ਦੀ ਗੱਲ ਇੱਕ ਇਸ ਕੰਮ ਲਈ ਵਰਤੀ ਜਾਂਦੀਆਂ ਵੀ ਇਹਦੇ ਬਾਰੇ ਵੀ ਪਤਾ ਨਹੀਂ ਹੁਣਾ ਸੋ ਮੇਰਾ ਇਹੀ ਮਕਸਦ ਵੀ ਇਹ ਦਿਖਾਉਣ ਦਾ ਵੀ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਬੀ ਨਾ ਚੀਜ਼ਾਂ ਦਾ ਕੀ ਨਾਮ ਹੈ ਤੇ ਇਹ ਕਿਸ ਕੰਮ ਲਈ ਵਰਤੀਆਂ ਜਾਂਦੀਆਂ ਵੀ ਸੋ ਇਸ ਲਈ ਮੈਂ ਇਹ ਵੀਡੀਓ ਬਣਾ ਕੇ ਤੁਹਾਡੇ ਸਨ ਮੁਖਤ ਕਰਨਾ ਹਾਂ ਸੋ ਪਹਿਲੇ ਸਮਿਆਂ ਵਿੱਚ ਜ਼ਿਆਦਾਤਰ ਮਿੱਟੀ ਦੇ ਇਹ ਬਰਤਨ ਇਸਤਮਾਲ ਕੀਤੇ ਜਾਂਦੇ ਦੀ ਉਦੋਂ ਅਜੇ ਪਸਟੇਰ ਪਲਾਸਟਿਕ ਵਗੈਰਾ ਨਹੀਂ ਸੀ ਆਈ ਉਦੋਂ ਜ਼ਿਆਦਾਤਰ ਮਿੱਟੀ ਦੇ ਹੀ ਬਰਤਨ ਘਰਾਂ ਦੇ ਵਿੱਚ ਇਸਤੇਮਾਲ ਕੀਤੇ ਜਾਂਦੇ ਸੀ ਸੋਨਾ ਵਿੱਚ ਹੀ ਇੱਕ ਇਹ ਵੀ ਬਰਤਨ ਜਿਹੜਾ ਕਿ ਮਿੱਟੀ ਦੇ ਭਾਂਡੇ ਨੂੰ ਜਿਹੜਾ ਮੂੰਹ ਹੁੰਦਾ ਹੈ ਮਿੱਟੀ ਦੇ ਭਾਂਡੇ ਦਾ ਉਹਨੂੰ ਢੱਕਣ ਦੇ ਵਾਸਤੇ ਇਹਨਾਂ ਚੱਪੜੀਆਂ ਦੀ ਵਰਤੋਂ ਕੀਤੀ ਜਾਂਦੀ ਦੀ ਇੱਕ ਕਿਸਮ ਦਾ ਇਹ ਢੱਕਣ ਹੁੰਦਾ ਸੀ ਅੱਜ ਕੱਲ ਸਟੀਲ ਦੇ ਪਲਾਸਟਿਕ ਦੇ ਲੋਹੇ ਦੇ ਬਰਤਨ ਆ ਗਏ ਨੇ ਜਿਨ੍ਹਾਂ ਦਾ ਢੱਕਣ ਵੀ ਲੋਹੇ ਸਟੀਲ ਪਲਾਸਟਿਕ ਦੇ ਹੀ ਬਣੇ ਹੁੰਦੇ ਨੇ ਪਰ ਪਹਿਲੇ ਸਮਿਆਂ ਵਿੱਚ ਮਿੱਟੀ ਦੇ ਹੀ ਬਰਤਨ ਹੁੰਦੇ ਸੀ ਤੇ ਮਿੱਟੀ ਦੇ ਹੀ ਉਹਨਾਂ ਦੇ ਟੱਕਣ ਬਣਾਏ ਜਾਂਦੇ ਸੀ ਤਾਂ ਕਿ ਬਰਤਨ ਦੇ ਵਿੱਚ ਕੋਈ ਕੁੱਤਾ ਬਿੱਲੀ ਮੂੰਹ ਨਾ ਮਾਰੇ ਤੇ ਉਹਦੇ ਵਿੱਚ ਰੱਖੀ ਚੀਜ਼ ਨੂੰ ਕੋਈ ਚੀਜ਼ ਨੂੰ ਖਾਵੇ ਨਾ ਕੋਈ ਜਾਨਵਰ ਸੋ ਅੱਜ ਮੈਂ ਤੁਹਾਨੂੰ ਚੱਪਣੀ ਬਾਰੇ ਜਾਣਕਾਰੀ ਦੇਣੀ ਦੀ ਕਿ ਕਿਸ ਤਰ੍ਹਾਂ ਇਹਦੀ ਵਰਤੋਂ ਕੀਤੀ ਜਾਂਦੀ ਦੀ ਤੇ ਕਿਹੜੀਆਂ ਨਰਸਮਾ ਕੀਤੀ ਜਾਂਦੀਆਂ ਸੀ ਸੋ ਉਹਦੇ ਬਾਬਤ ਅੱਜ ਮੈਂ ਤੁਹਾਨੂੰ ਜਾਣਕਾਰੀ ਦਸਤੀ ਆ ਹਮਤ ਤੁਸੀਂ ਕਿਰਪਾ ਕਰਕੇ ਇੰਨਾ ਕੁ ਕਰ ਜਾਣਾ ਵੀ ਜਾਂਦੇ ਜਾਂਦੇ ਲੈਗ ਛੇ ਆ ਤੇ ਇੱਕ ਮਿੰਟ ਜ਼ਰੂਰ ਕਰਦੇ ਆ ਜੀ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ ਸੌਣ ਵਾਲੇ ਬਲੌਗਾਂ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀਆਂ ਚੀਜ਼ਾਂ ਦਿਖਾਉਂਦਾ ਰਹਾਂਗਾ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ ਸੋ ਅੱਜ ਲਈ ਇੰਨਾ ਹੀ ਤੋਂ ਮਿਲਦੇ ਹਾਂ ਜੀ ਕਿਸੇ ਦਿਨ ਹੋਰ ਕੋਈ ਹੋਰ ਪੁਰਾਣੀ ਜੀਰ ਲੈ ਕੇ ਉਦੋਂ ਤੱਕ ਲਈ ਰੱਬ ਰੱਖੇ